ਚਿੰਦੇ ਵਿੱਚ ਆਏ ਅਚਾਨਕ ਬਦਲਾਅ ਨੂੰ ਦੇਖ ਕੇ ਅਜਮੇਰ ਵੀ ਬਹੁਤ ਖੁਸ਼ ਹੋਇਆ ਅਜਮੇਰ ਜਦ ਵੀ ਕੰਮ ਤੇ ਜਾਂਦਾ ਤਾਂ ਚਿੰਤਾ ਵੀ ਉਸਨਾਂ ਹੱਥ ਦਾ ਆਉਂਦਾ ਪੇਕੇ ਬਾਪੂ ਹੌਲੀ ਹੌਲੀ ਮੈਂ ਸਭ ਠੀਕ ਕਰ ਦਿਆਂਗਾ ਬਾਕੀ ਰਹੀ ਗੱਲ ਲੋਕਾਂ ਦੀ ਜਦੋਂ ਉਹਨਾਂ ਨੇ ਆਪਣੇ ਮਾਰੇ ਟਾਈਮ ਮੱਤ ਨਹੀਂ ਕੀਤੀ ਫਿਰ ਆਪਾਂ ਕਿਉਂ ਨਾਲ ਬਾਰੇ ਸੋਚੀਏ ਜਿੰਨੇ ਮੂੰ ਉਹਨੀਆਂ ਗੱਲਾਂ ਚਿੰਦੇ ਦੇ ਮੂੰਹੋਂ ਨਿਕਲੀਆਂ ਇਹਨਾਂ ਗੱਲਾਂ ਨੇ ਇੱਕ ਬਾਪ ਦਾ ਸੀਨਾ ਚੌੜਾ ਕਰ ਦਿੱਤਾ ਅੰਮ੍ਰੋ ਰੱਬ ਦਾ ਸ਼ੁਕਰ ਗੁਜ਼ਾਰ ਕਰਦੀ ਹੋਈ ਅਜਮੇਰ ਨੂੰ ਕਹਿਣ ਲੱਗੀ ਲੱਗਦਾ ਆਪਣਾ ਪੁੱਤ ਹੁਣ ਸਿਆਣਾ ਹੋ ਗਿਆ ਪਤਾ ਨਹੀਂ ਕੋਰੇ ਕਿਸ ਦੀ ਨਜ਼ਰ ਲੱਗ ਗਈ ਸੀ ਮੇਰੇ ਲਾਲ ਨੂੰ ਅਜਮੇਰ ਕਹਿੰਦਾ ਚੱਲ देर ਨਾਲ ਹੀ ਸਹੀ ਮਤ ਧਾਈ ਬੈਸੀ ਵੀ ਸਿਆਣੇ ਕਹਿੰਦੇ ਨੇ ਕਿ ਜੇਕਰ ਸਵੇਰ ਦਾ ਭੁੱਲਿਆ ਸ਼ਾਮ ਨੂੰ ਕਰ ਵਾਪਸ ਆ ਜਾਵੇ ਤਾਂ ਉਸ ਨੂੰ ਭੁੱਲਿਆ ਨੇ ਕਹਿੰਦੇ ਸ਼ਿੰਦੇ ਦਾ ਹੱਸੂ ਹੱਸੂ ਕਰਦਾ ਚੀਰਾ ਤੇ ਦੁਮਾ ਪੈਣਪਰਾ ਵਿੱਚ ਪਹਿਲਾਂ ਵਾਲੀ ਰੌਣਕ ਮਸਤੀ ਦੇਖ ਅਜਮੇਰ ਤੇ ਅਮਰਤੋਮਾ ਦੀਆਂ ਅੱਖਾਂ ਪਰ ਆਈਆਂ ਹੁਣ ਕਿਉਂ ਰੋ ਰਹੀਆਂ ਹੈਂ ਭਗਵਾਨੇ ਹੁਣ ਤਾਂ ਚੰਗੇ ਦਿਨ ਸ਼ੁਰੂ ਹੋ ਗਏ ਅਜਮੇਰ ਨੇ ਅਮਰੋਵਲ ਤੱਕਦਿਆਂ ਕਿਹਾ ਪਹਿਲਾ ਆਪਣੀਆਂ ਅੱਖਾਂ ਵਿੱਚ ਤਾਂ ਦੇਖੋ ਕਿ ਮੈਂ ਟਪਕ ਟਪਕ ਪਾਣੀ ਗਿਰ ਰਿਹਾ ਹੈ ਅਮਰੋ ਨੇ ਚੁੰਨੀ ਦੇ ਲਾੜ ਨਾਲ ਆਪਣੇ ਦੋਨੋਂ ਅੱਖਾਂ ਨੂੰ ਪੂੰਝਦੇ ਹੋਏ ਕਿਹਾ ਇਹ ਤਾਂ ਖੁਸ਼ੀ ਦੇ ਹੰਝੂ ਨੇ ਇੱਕ ਦੂਜੇ ਨੂੰ ਕਹਿੰਦੇ ਹੋਏ ਦੋਨੇ ਜਾਣੇ ਹੱਸ ਪਏ ਜ਼ਿੰਦਗੀ ਦਾ ਸਫ਼ਰ ਬੜਾ ਹੀ ਸੋਹਣਾ ਏ ਕਦੇ ਹਸੋਂਦਾ ਏ ਕਦੇ ਰੋਂਦਾ ਏ ਆਪਣੇ ਅਤੇ ਬੇਗਾਨਿਆਂ ਦੀ ਪਹਿਚਾਨ ਕਰਵਾਉਂਦਾ ਏ ਇਸ਼ਕ ਕੀਤੇ ਬਿਨਾ ਹੀ ਜਿਵੇਂ ਇੱਕ ਸ਼ਾਇਰ ਕਲਮ ਚਲਾਉਂਦਾ ਹੈ ਇਸ ਤਰ੍ਹਾਂ ਦੋਨੋਂ ਪਿਆਰ ਦੀਆਂ ਰਾਹਾਂ ਤੇ ਤੁਰਦੇ ਦਿਨੋਂ ਦਿਨ ਕਵਾਚਦੇ ਹੀ ਚਲੇ ਗਏ ਜਿਵੇਂ ਕੋਈ ਪੰਛੀ ਲੰਬੇ ਸਮੇਂ ਤੱਕ ਪਿੰਜਰੇ ਵਿੱਚ ਕੈਦ ਰਹਿਣ ਤੋਂ ਬਾਅਦ ਇੱਕੋ ਦਮ ਕੁਦਰਤ ਦਾ ਨਜ਼ਾਰਾ ਤੱਕਦਾ ਹੈ ਅਤੇ ਉਹ ਇੱਕ ਪਾਲੀ ਭੁੱਲ ਜਾਂਦਾ ਹੈ ਕਿ ਉਹ ਕਿਸੇ ਦੀ ਕੈਦ ਵਿੱਚ ਹੈ ਤੇ ਉਹਦੀ ਆਜ਼ਾਦੀ ਦੀ ਡੋਰ ਕਿਸੇ ਹੋਰ ਦੇ ਹੱਥਾਂ ਵਿੱਚ ਐ ਓਵੇਂ ਹੀ ਪ੍ਰੀਤੀ ਤੇ ਸਿੰਦਾ ਬੁੱਲ ਬੈਠੇ ਸਨ ਕਿ ਉਹ ਸਮਾਜ ਰੂਪੀ ਜੰਜੀਰਾ ਵਿੱਚ ਜਕੜੇ ਹੋਏ ਸਨ ਇਹ ਜਾਣਦੇ ਹੋਏ ਵੀ ਇਹ ਸਮਾਜ ਕਦੇ ਵੀ ਇਸ਼ਕ ਨੂੰ ਪਰਵਾਹ ਨਹੀਂ ਕਰਦਾ ਉਹਨਾਂ ਨੇ ਤਦ ਵੀ ਇਸ਼ਕ ਦੇ ਰਾਹੀ ਪੈਰ ਧਰਿਆ ਇਸ ਤੋਂ ਇਲਾਵਾ ਪ੍ਰੀਤੀ ਨੇ ਇੱਕ ਅਜਿਹਾ ਸਾਥੀ ਚੁਣਿਆ ਜੋ ਪਿੰਡ ਵਾਲਿਆਂ ਦੀ ਨਜ਼ਰ ਵਿੱਚ ਇੱਕ ਵਿਗੜਿਆ ਹੋਇਆ ਇਨਸਾਨ ਸੀ ਪ੍ਰੀਤੀ ਇਹਨਾਂ ਸਾਰੀਆਂ ਗੱਲਾਂ ਨੂੰ ਅਣਗੌਲਿਆ ਕਰ ਆਪਣੀ ਜ਼ਿੰਦਗੀ ਦੇ ਸਫ਼ਰ ਵਿੱਚ ਅੱਗੇ ਵਧਦੀ ਚਲੀ ਗਈ। ਕਈ ਦਿਨਾਂ ਮਗਰੋਂ ਪ੍ਰੀਤੀ ਦੇ ਪਿੰਡੋਂ ਫੋਨ ਆਇਆ ਕਿ ਉਸਦੀ ਮਾਂ ਬਹੁਤ ਬਿਮਾਰ ਹੈ ਤੇ ਉਹ ਪਿੰਡ ਆ ਜਾਵੇ। ਪ੍ਰੀਤੀ ਦਾ ਪਿੰਡ ਵਾਪਸ ਜਾਣ ਨੂੰ ਮਨ ਨਹੀਂ ਸੀ ਕਰਿਆ ਪਰ ਮਾਂ ਦੇ ਪਿਆਰ ਨੇ ਪ੍ਰੀਤੀ ਨੂੰ ਆਪਣੇ ਕੋਲ ਸੱਦ ਲਿਆ। ਪ੍ਰੀਤੀ ਸ਼ਿੰਦੇ ਨੂੰ ਇਹ ਕਹਿ ਕੇ ਉਹ ਜਲਦ ਵਾਪਸ ਆਵੇਗੀ ਉੱਥੋਂ ਚਲੀ ਗਈ। ਆਪਣੇ ਪਿੰਨ ਵਾਪਸ ਆ ਪ੍ਰੀਤੀ ਇੰਜ ਲੱਗ ਰਿਆ ਸੀ ਜਿਵੇਂ ਉਹ ਆਪਣਾ ਸਭ ਕੁਝ ਪਿੱਛੇ ਹੀ ਛੱਡ ਆਈ ਹੋਵੇ ਉਸੇ ਦਿਨ ਰਾਤ ਆਪਣੀ ਮਾਂ ਦੀ ਸੇਵਾ ਕੀਤੀ ਜਿਸ ਕਰ ਮਾਂ ਵੀ ਜਲਦ ਠੀਕ ਹੋ ਗਈ ਆਪਣੇ ਪਿੰਨ ਵਾਪਸ ਇੱਕ ਦਿਨ ਵੀ ਅਜਿਆ ਨਹੀਂ ਲੰਘਿਆ ਜਦ ਉਹਨੇ ਇੱਕ ਦੂਜੇ ਨਾਲ ਗੱਲਾਂ ਨਾ ਕੀਤੀਆਂ ਹੋਣ ਜਦ ਤੀ ਜਵਾਨ ਹੋ ਜਾਂਦੀ ਹੈ ਤਾਂ ਹਰ ਮਾਂ ਬਾਪ ਨੂੰ ਉਸਦੇ ਵਿਆਹ ਦੀ ਚਿੰਤਾ ਸਤਾਉਣ ਲੱਗ ਜਾਂਦੀ ਹੈ ਪ੍ਰੀਤੀ ਦੇ ਬਾਪੂ ਖੁਸ਼ਵੰਤ ਸਿੰਘ ਨੇ ਆਪਣੀ ਤੀ ਪ੍ਰੀਤੀ ਲਈ ਮੁੰਡਾ ਲੱਭਣਾ ਸ਼ੁਰੂ ਕਰ ਦਿੱਤਾ। ਖੁਸ਼ਵੰਤ ਸਿੰਘ ਨੇ ਪ੍ਰੀਤੀ ਦਾ ਸਾਥ ਕਰਾਉਣ ਦਾ ਕੰਮ ਆਪਣੀ ਭੈਣ ਬਲਜੀਤ ਨੂੰ ਸੌਂਪ ਦਿੱਤਾ। ਜਦ ਇਹ ਗੱਲ ਪ੍ਰੀਤੀ ਨੂੰ ਪਤਾ ਚੱਲੀ ਤਾਂ ਉਸ ਨੂੰ ਦੱਸ ਤਾਉਣ ਲੱਗਾ ਕਿ ਉਹ ਕਿਤੇ ਸ਼ਿੰਦੇ ਨਾ ਹੋ ਬੈਠੇ। ਸ਼ਿੰਦੇ ਨੂੰ ਦੱਸਣ ਦੀ ਬਜਾਏ ਪ੍ਰੀਤੀ ਨੇ ਸੋਚਿਆ ਕਿ ਉਹ ਨਾ ਮੈਂ ਪੂਆ ਨੂੰ ਪਹਿਲਾਂ ਹੀ ਸਭ ਕੁਝ ਦੱਸ ਦੇਵਾਂ। ਇਸ ਲਈ ਉਸ ਨੇ ਰਾਹੁਣ ਨੂੰ ਫੋਨ ਕਰਕੇ ਆਪਣੇ ਬਾਰੇ ਸਭ ਕੁਝ ਸੱਚ-ਸੱਚ ਦੱਸ ਦਿੱਤਾ। ਛਿੰਦੇ ਤੇ ਪ੍ਰੀਤੀ ਦੇ ਰਿਸ਼ਤੇ ਬਾਰੇ ਸੁਣ ਰਾਣੂ ਦੇ ਹੋਸ਼ ਉੱਡ ਗਏ ਉਸ ਨੇ ਇੱਕੋ ਦਮ ਪ੍ਰੀਤੀ ਨੂੰ ਝੜਕਣਾ ਸ਼ੁਰੂ ਕਰ ਦਿੱਤਾ ਤੇ ਕਿਹਾ ਤੂੰ ਤਾਂ ਉਹ ਹੀ ਕੰਮ ਕਰਿਆ ਜਿਸ ਤੋਂ ਤੈਨੂੰ ਰੋਕਿਆ ਸੀ ਮੈਂ ਤੈਨੂੰ ਕਿਹਾ ਸੀ ਕਿ ਇਹੋ ਜਿਹਾ ਇਨਸਾਨ ਨੂੰ ਮੂੰਹ ਨਹੀਂ ਲਾਉਣਾ ਤੇ ਤੂੰ ਪਿਆਰ ਕਰ ਬੈਠੀ ਮਾਮਾ ਜੀ ਹੋਰੀ ਤੇ ਪ੍ਰਾਹ ਹੋਰੀ ਮੰਨਣਾ ਤਾਂ ਬਹੁਤ ਦੂਰ ਦੀ ਗੱਲ ਹੈ ਜੇ ਉਹਨਾਂ ਨੇ ਛਿੰਦੇ ਦਾ ਨਾਮ ਵੀ ਸੁਣ ਲਿਆ ਨਾ ਸੋ ਰੱਬ ਦੀ ਉਹਨੂੰ ਜਾਨੋਂ ਮਾਰ ਦੇਣਗੇ। ਪ੍ਰੀਤੀ ਕਹਿੰਦੀ ਨਹੀਂ ਰਾਣੂ ਨਹੀਂ ਤੂੰ ਨਹੀਂ ਜਾਂਦੇ ਸਿੰਦਾ ਹੁਣ ਸੁਧਰ ਗਿਆ ਹੈ। ਇਹ ਉਹ ਸਿੰਦਾ ਨਹੀਂ ਰਿਹਾ ਜੋ ਪਹਿਲਾਂ ਹੁੰਦਾ ਸੀ। ਰਾਣੂ ਕਹਿੰਦੀ ਗੱਲ ਸਹੀ ਜਾਂ ਗਲਤ ਹੋਣ ਦੀ ਨਹੀਂ ਹੈ ਭਣੇ। ਪਿਆਰ ਨੂੰ ਵੈਸੇ ਹੀ ਕੋਈ ਸਵੀਕਾਰ ਨਹੀਂ ਕਰਦਾ। ਤੂੰ ਤੇ ਫਿਰ ਵੀ ਉਸ ਨੂੰ ਕੀਤਾ ਜਿਸ ਨੂੰ ਲੋਕ ਦੇਖਣਾ ਵੀ ਆਪਣਾ ਮਾਰਾ ਦੇ ਨਸਾਮੀ ਦੇ ਨੇ। ਪ੍ਰੀਤੀ ਕਹਿੰਦੀ ਮੈਨੂੰ ਨਹੀਂ ਪਤਾ ਤੂੰ ਪੂਆ ਨੂੰ ਕਹਿ ਕੇ ਕੋਈ ਹੀਲਾ ਕਰਦੇ। ਖਰੀਓ ਬਾਪੂ ਨੂੰ ਸਮਝਾ ਦੇਣੀ। ਰਣੂ ਕਹਿੰਦੀ ਚੱਲ ਜਾ ਜੇ ਹੁਣ ਤੂੰ ਆਪ ਹੀ ਬਰਬਾਦੀ ਦੇ ਰਾਹ ਵਿੱਚ ਜਾਣਾ ਚਾਹੁੰਦੀ ਏ ਫਿਰ ਇਸ ਵਿੱਚ ਭੱਲਾ ਕੋਈ ਕੀ ਕਰ ਸਕਦਾ ਮੈਂ ਕਰਦੀ ਹਾਂ ਕੋਸ਼ਿਸ਼ ਗੱਲ ਮਾਂ ਤੱਕ ਪਹੁੰਚਾਉਣ ਦੀ ਬਾਕੀ ਗੱਲ ਫਿਰ ਤੂੰ ਆਪੇ ਸੰਭਲ ਲੈ ਓਕੇ ਚੱਲ ਠੀਕ ਐ ਇਹਨਾਂ ਕਹਿ ਦੋਨਾਂ ਨੇ ਫੋਨ ਰੱਖ ਦਿੱਤਾ ਫੋਨ ਰੱਖਣ ਤੋਂ ਬਾਅਦ ਪ੍ਰੀਤ ਨੂੰ ਅੰਦਰ ਹੀ ਅੰਦਰ ਚਿੰਤਾ ਸਤਾਏ ਜਾ ਰਹੀ ਸੀ ਕਿ ਪਤਾ ਨਹੀਂ ਹੁਣ ਕੀ ਹੋਵੇਗਾ ਚਿੰਦੇ ਨੇ ਉਸ ਨੂੰ ਆਪਣੇ ਬੋਲੋਂ ਦਾ ਪੂਰਾ ਦਿਲਾਸਾ ਦਿੱਤਾ ਹੋਇਆ ਸੀ ਕਿ ਮੈਂ ਤੇਰੀ ਤਰਫ ਤੋਂ ਤਾਂ ਉਹ ਬਿਲਕੁਲ ਪਰਵਾਹ ਨਾ ਕਰੇ ਕਿਉਂਕਿ ਮੈਂ ਤਾਂ ちゃっ ਬਾਪੂ ਨੂੰ ਮਨਾ ਲੈਣਾ ਹੈ। ਪ੍ਰੀਤੀ ਨੂੰ ਫਿਕਰ ਸੀ ਤਾਂ ਸਿਰਫ ਇਹ ਕਿ ਉਹਦੀ ਵਜ੍ਹਾ ਕਰਕੇ ਸ਼ਿੰਦ ਨੂੰ ਨਾ ਕੋਈ ਨੁਕਸਾਨ ਪਹੁੰਚਾ ਦੇਵੇ। ਇਸ ਲਈ ਉਸਨੇ ਇਹ ਸੋਚਿਆ ਕਿ ਉਹ ਪਹਿਲਾਂ ਆਪਣੇ ਘਰ ਦੇ ਮਨਾਵੇਗੀ। ਉਹਦੇ ਮਗਰੋਂ ਸ਼ਿੰਦੇ ਕੋਲ ਆਪਣੇ ਵਿਆਹ ਦਾ ਜ਼ਿਕਰ ਕਰੇਗੀ। ਉਧਰ ਰਾਣੋ ਨੇ ਆਪਣੀ ਮਾਂ ਬਲਜੀਤ ਨੂੰ ਪ੍ਰੀਤੀ ਬਾਰੇ ਸਭ ਕੁਝ ਦੱਸ ਦਿੱਤਾ। ਅਤੇਸ਼ ਦੇ ਨਾਲ ਇਹ ਵੀ ਕਿਹਾ ਕਿ ਉਹ शिंदे ਨਾਲ ਵਿਆਹ ਕਰਾਉਣਾ ਚਾਹੁੰਦੀ ਹੈ। ਬਜੀਤ ਆਪਣੀ ਪਤੀ ਜੀ ਦੀ ਅਜਹੀ ਗੱਲ ਸੁਣ ਗੁੱਸੇ ਨਾਲ ਲਾਲ ਪਿਲੀ ਹੋ ਉੱਠੀ। ਪਰੰਤੂ ਉਸਨੇ ਪ੍ਰੀਤੀ ਦੇ ਬਾਪੂ ਅਤੇ ਬਾਕੀ ਸਭ ਤੋਂ ਇਸ ਗੱਲ ਦਾ ਲੁਕਾਅ ਰੱਖਿਆ ਅਤੇ ਜਲਦੀ ਜਲਦੀ ਪ੍ਰੀਤੀ ਲਈ ਮੁੰਡਾ ਲੱਭ ਖੁਸ਼ਵੰਤ ਸਿੰਘ ਨੂੰ ਰਿਸ਼ਤੇ ਦੀ ਦਸ ਪਾ ਦਿੱਤੀ। ਅਦੇ ਖੁਦ ਪ੍ਰੀਤੀ ਦੀ ਬਚੋਲਣ ਬਣ ਬੈਠੀ ਕਿਉਂਕਿ ਉਸ ਨੂੰ ਡਰ ਸੀ ਕਿ ਜੇਕਰ ਖੁਸ਼ਵੰਤ ਨੂੰ ਇਸ ਗੱਲ ਦਾ ਪਤਾ ਚੱਲ ਗਿਆ ਕਿ ਪ੍ਰੀਤੀ ਨੇ ਮੇਰੇ ਕੋਲ ਰਹਿ ਕੇ ਇਹ ਹਰਕਤ ਕੀਤੀ ਹੈ। ਤਾਂ ਸਾਰਾ ਕਲੇਸ਼ ਮੇਰੇ ਸਿਰ ਉੱਪਰ ਆ ਜਾਵੇਗਾ ਕਿ ਮੈਂ ਕੁੜੀ ਦਾ ਧਿਆਨ ਹੀ ਰੱਖ ਸਕੀ ਇਸ ਦੇ ਨਾਲ ਹੀ ਉਸ ਨੂੰ ਇੱਕ ਹੋਰ ਚਿੰਤਾ ਸੀ ਕਿ ਕਿਦਰੇ ਮੁੰਡੇ ਸਿੰਦੇ ਨੂੰ ਮਾਰ ਹੀ ਨਾ ਦੇਣ ਐਵੇਂ ਕੋਈ ਹੋਰ ਨਵਾਂ ਜੱਫਾ ਖੜਾ ਹੋ ਜਾਵੇਗਾ ਸਿੰਦੇ ਦਾ ਜਾਣਾ ਕੁਛ ਨਹੀਂ ਤੇ ਸਾਡਾ ਰਹਿਣਾ ਕੁਛ ਨਹੀਂ ਇਹਨਾਂ ਗੱਲਾਂ ਨੂੰ ਓਖ ਰੱਖ ਅਤੇ ਸੋਚ ਵਿਚਾਰ ਕੇ ਬਲਜੀਤ ਨੇ ਮੁੰਡੇ ਵਾਲਿਆਂ ਨੂੰ ਨਾਲ ਲੈ ਕੇ ਉਹਨਾਂ ਦੇ ਘਰ ਦੇਖਾ ਦਿਖਾਈ ਕਰਨ ਲਈ ਆ ਪਹੁੰਚੀ ਇਤ ਪ੍ਰੀਤੀ ਇਸ ਗੱਲੋਂ ਬਿਲਕੁਲ ਅਣਜਾਣ ਸੀ ਕਿ ਪੂਆ ਉਸ ਨਾਲ ਜਿਹਾ ਕਰੇਗੀ ਉਹ ਤਾਂ ਆਪਣੇ ਮਨ ਵਿੱਚ ਇਹ ਆਸ ਜਗਾਈ ਬੈਠੀ ਸੀ ਕਿ ਪੂਆ ਉਸ ਦੀ ਗੱਲ ਨੂੰ ਸਮਝੇਗੀ ਉਹਦਾ ਸਾਥ ਦੇਵੇਗੀ ਇੱਕੋ ਦਮ ਅਚਾਨਕ ਕਰ ਆਇਆ ਰਿਸ਼ਤਾ ਦੇਖ ਪ੍ਰੀਤੀ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ ਕਿ ਉਹ ਕੀ ਕਰੇ ਉਹ ਫੋਨ ਚੱਕ ਸ਼ਿੰਦੇ ਨੂੰ ਮੈਸੇਜ ਕਰਨ ਦੇ ਲੱਗੀ ਇਹਨੇ ਨੂੰ ਉਤੇ ਪੂਆ ਨੇ ਆਕੇ ਉਹਦੇ ਹੱਥੋਂ ਫੋਨ ਖੋ ਲਿਆ ਪ੍ਰੀਤੀ ਨੇ ਬਹੁਤ ਹੱਥ ਪੱਲੇ ਮਾਰੇ ਪਰ ਉਸ ਨੂੰ ਇੱਕ ਵਾਰ ਵੀ ਪੂਆ ਨੇ ਫੋਨ ਨਾ ਦਿੱਤਾ ਘਰਾਏ ਮਹਿਮਾਨ ਅਤੇ ਆਪਣੇ ਬਾਪੂ ਦੀਆਂ ਅੱਖਾਂ ਵਿੱਚ ਅਥਾਹ ਪ੍ਰੇਮ ਦੇਖ ਪ੍ਰੀਤੀ ਦੀ ਹਿੰਮਤ ਨਹੀਂ ਸੀ ਪੈ ਰਹੀ ਕੁਝ ਕਹਿਣ ਦੀ ਚਾਰੇ ਪਾਸੇ ਖੁਸ਼ੀ ਦਾ ਮਾਹੌਲ ਛਾਇਆ ਹੋਇਆ ਸੀ ਬਲਜੀਤ ਨੇ ਪ੍ਰੀਤੀ ਨੂੰ ਇੱਕ ਪਾਸੇ ਲੈ ਜਾ ਕੇ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਮਹਿਮਾਨਾਂ ਦੇ ਸਾਹਮਣੇ ਪ੍ਰੀਤੀ ਆਪਣੇ ਬਾਪੂ ਦੀ ਇੱਜ਼ਤ ਨੂੰ ਨਹੀਂ ਸੀ ਹਿਸ਼ਾਲਣਾ ਚਾਹੁੰਦੀ ਜਿੰਨਾ ਚਿਰ ਮੁੰਡੇ ਵਾਲੇ ਸ਼ਗਰ ਪਾ ਕੇ ਚਲੇ ਨਹੀਂ ਗਏ ਉਨਾਂ ਚ ਪ੍ਰੀਤੀ ਇੱਕ ਜਿੰਦਾ Laash ਦੀ ਤਰ੍ਹਾਂ ਗੁੰਮਸਮ ਹੋਈ ਬੈਠੀ ਰਹੀ। ਉਹਦੇ ਸਰੀਰ ਵਿੱਚੋਂ ਕੋਈ ਹਰਕਤ ਨਹੀਂ ਸੀ ਨਜ਼ਰ ਆ ਰਹੀ। ਪ੍ਰੀਤੀ ਦਾ ਰਿਸ਼ਤਾ ਪਿੰਡ ਮੜਮੱਲੂ ਵਿਖੇ ਇੱਕ ਵਧੀਆ ਖਾਨਦਨ ਵਿੱਚ ਪੱਕਾ ਹੋ ਗਿਆ। ਮੁੰਡੇ ਦਾ ਨਾਮ ਵਿੱਕੀ ਸੀ ਤੇ ਉਹ ਲੱਕੜ ਤੇ ਪੁਰਜੇ ਬਣਾਉਣ ਦਾ ਕੰਮ ਕਰਦਾ ਸੀ। ਵਿਆਹ ਦਾ ਦਿਨ ਵੀ ਬਲਜੀਤ ਪੂਆ ਨੇ ਛੱਟ ਮੰਗਣੀ ਤੇ ਪੱਟ ਗਿਆ ਕਿ ਜਲਦੀ ਰਖਵਾ ਦਿੱਤਾ। 1 ਮਹੀਨੇ ਦੇ ਅੰਦਰ ਅੰਦਰ ਵਿਆਹ ਕਰ ਦੇਣ ਦਾ ਫੈਸਲਾ ਲੈ ਲਿਆ। ਉਹਨਾਂ ਦੇ ਚਲੇ ਜਾਣ ਮਗਰੋਂ ਵੀ ਸਾਰਾ ਦਿਨ ਪੂਆ ਨੇ ਪ੍ਰੀਤੀ ਨੂੰ ਫੋਨ ਦੇ ਹੱਥ ਨਾਲ ਲਾਉਣ ਦਿੱਤਾ ਵਿਆਹ ਦੀਆਂ ਤਿਆਰੀਆਂ ਦਾ ਬਹਾਨਾ ਲਗਾ ਪੂਆ ਨੇ ਉੱਥੇ ਹੀ ਰਹਿਣ ਦਾ ਫੈਸਲਾ ਕਰ ਲਿਆ ਸਭ ਕੁਝ ਅਚਾਨਕ ਇੰਨੇ ਜਲਦੀ ਹੋਣ ਲੱਗਾ ਕਿ ਪ੍ਰੀਤੀ ਕਦੇ-ਕਦੇ ਇਕੱਲੀ ਬੈਠ ਹੋਣ ਲੱਗ ਜਾਂਦੀ ਜਦ ਵੀ ਪ੍ਰੀਤੀ ਆਪਣੇ ਬਾਰੇ ਗੱਲ ਕਰਨ ਦੀ ਕੋਸ਼ਿਸ਼ ਕਰਦੀ ਤਾਂ ਉਹਦੀ ਪੂਆ ਹਰ ਵਾਰ ਇਹ ਕਹਿ ਰੁਕ ਦਿੰਦੀ ਕੁੜੀਏ ਕਿਉਂ ਤੇਰੇ ਪਾਪ ਦੀ ਬਾਪ ਦੀ ਪੱਗ ਨੂੰ ਪੈਰਾਂ ਵਿੱਚ ਰੋਲਣ ਤੇ ਤੁਰੀਂ ਅਸੀਂ ਤੇਰੀ ਪਲਾਈ ਚਾਉਂਦੇ ਹਾਂ ਕੋਈ ਮਾਰਾ ਨਹੀਂ ਚਾਉਂਦੇ ਕੀ ਰੱਖਿਆ ਉਸ ਨਸ਼ੇੜੀ ਵਿੱਚ ਪ੍ਰੀਤੀ ਕਹਿੰਦੀ ਨਹੀਂ ਪੂਆ ਉਹ ਬਦਲ ਗਿਆ ਹੈ ਉਹ ਨਸ਼ੇੜੀ ਨਹੀਂ ਹੈ ਜਿਹੋ ਜਾਂ ਤੁਸੀਂ ਉਸ ਨੂੰ ਸਾਹਮਣੇ ਦੇ ਹੋ ਉਹ ਇਹੋ ਜਾਂ ਨਹੀਂ ਹੈ ਪੂਆ ਮੈਨੂੰ ਕੁਛ ਰੱਖੇਗਾ ਉਹ ਤੁਸੀਂ ਇੱਕ ਵਾਰ ਉਸ ਨੂੰ ਮਿਲੋ ਤਾਂ ਸਹੀ ਬਲਜੀਤ ਕਹਿੰਦੀ ਬਸ ਹੁਣ ਤਾਂ ਮਿਲਿਆ ਹੀ ਪਿਆ ਚਾਰ ਦਿਨਾਂ ਨੂੰ ਤੈਨੂੰ ਤੋੜ ਦੇਣਾ ਏ ਜੇ ਤੂੰ ਸ਼ਿੰਦੇ ਨੂੰ ਜਿਉਂਦਾ ਦੇਖਣਾ ਚਾਹੁੰਦੀ ਹਾਂ ਤਾਂ ਚੁੱਪਚਾਪ ਮੇਰੀ ਗੱਲ ਮੰਨ ਲੈ ਤੂੰ ਹਲੇ ਨਾ ਸਮਝੇਂ ਸਾਹੀ ਉਹਦੀਆਂ ਗੱਲਾਂ ਵਿੱਚ ਆ ਗਈ ਨਾਲੇ ਤੂੰ ਨਹੀਂ ਜਾਣਦੀ ਤੇਰੇ ਬਾਪੂ ਦਾ ਸਵਾਰ ਜੇ ਮੈਂ ਉਹਨਾਂ ਨੂੰ ਦੱਸ ਵੀ ਦਿੱਤਾ ਨਾ ਨਾ ਤੇਰੇ ਨਾਲ ਮੈਂ ਵੀ ਜਾਊਂ ਕੰਮ ਤੂੰ ਪ੍ਰੀਤੀ ਦਾ ਉਦਾਸ ਚਿਹਰਾ ਦੇਖ ਜਦ ਖੁਸ਼ਵੰਤ ਤੇ ਉਹਦੀ ਪਤਨੀ ਇਹ ਸਵਾਲ ਕਰਦੇ ਕਿ ਕੀ ਹੋਇਆ ਪੁੱਤ ਇੰਨੇ ਖਾਮੋਸ਼ ਕਿਉਂ ਹੈ ਤਾਂ ਬਲਜੀਤ ਅਗੂ ਇਹ ਗੱਲ ਨੂੰ ਪਲਟ ਦਿੰਦੀ ਹੈ ਆਪਣੇ ਮਾਪੇ ਬਾਪ ਨੂੰ ਛੱਡ ਕੇ ਦੂਜੇ ਕਰ ਜਾਣਾ ਹੋਵੇ ਤਾਂ ਧਤੀਆਂ ਆਪੇ ਹੀ ਚੁੱਪ ਹੋ ਜਾਂਦੀਆਂ ਹਨ ਇਹ ਸੁਣਦੇ ਹੀ ਪ੍ਰੀਤੀ ਦੇ ਅੱਖਾਂ ਵਿੱਚੋਂ ਹੰਝੂ ਪਾਣੀ ਵਾਂਗ ਵਹਿ ਦੁਰੇ ਇਸ ਤਰ੍ਹਾਂ ਇੱਕ ਦੋ ਦਿਨ ਹੋਰ ਬੀਤ ਗਏ ਪਰ ਪ੍ਰੀਤੀ ਨੂੰ ਸ਼ਿੰਦੇ ਨਾਲ ਗੱਲ ਕਰਨ ਦਾ ਕੋਈ ਮੌਕਾ ਨਹੀਂ ਸੀ ਮਿਲ ਰਿਹਾ ਕਿਉਂਕਿ ਬੁਆ ਹਰਦਮ ਪ੍ਰੀਤੀ ਦੇ ਅੱਖ ਟਿਕਾਈ ਰੱਖਦੀ ਉਹ ਤਾਂ ਸ਼ਿੰਦਾ ਤਾਂ ਵੀ ਸੋਚ-ਸੋਚ ਕੇ ਪੂਰਾ ਹਾਲ ਹੋ ਰਿਹਾ ਸੀ ਕਿਤੇ ਪ੍ਰੀਤੀ ਨੇ ਮੈਨੂੰ ਪੁਲਾਤਾ ਨਹੀਂ ਦਿੱਤਾ ਜਿੱਦਾਂ ਦੀ ਗਈਏ ਨਾ ਕੋਈ ਫੋਨ ਨਾ ਮੈਸੇਜ ਕੀ ਹੋਇਆ ਉਸ ਨੂੰ ਕਿਤੇ ਉਹ ਨਾਰਾਜ਼ ਤਾਂ ਨਹੀਂ ਮੇਰੇ ਨਾਲ ਪ੍ਰੀਤੀ ਦੇ ਵਿਆਹ ਦੇ ਦਿਨ ਹਲੀ-ਹਲੀ ਨਦੀ ਘਾਰੇ ਸੰ ਪ੍ਰੀਤੀ ਨੂੰ ਸ਼ਿੰਦੇ ਤੋਂ ਦੂਰ ਹੋਣ ਦਾ ਡਰ ਅੰਦਰੋਂ ਹੀ ਅੰਦਰੋਂ ਸਤਾਇਆ ਜਾ ਰਿਹਾ ਸੀ ਇਸ ਲਈ ਉਸ ਨੂੰ ਕਿਵੇਂ ਨਾ ਕਿਵੇਂ ਕਰਕੇ ਸ਼ਿੰਦੇ ਤੱਕ ਮੈਸੇਜ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਪ੍ਰੀਤੀ ਨੂੰ ਰਾਤ ਨੂੰ ਨੀਂਦ ਨਹੀਂ ਸੀ ਆ ਰਹੀ ਉਹ ਉੱਠ ਕੇ ਬੈਠ ਗਈ ਸਰਦੀ ਦਾ ਮੌਸਮ ਹੋਣ ਕਾਰਨ ਸਭ ਇੱਕੋ ਕਮਰੇ ਵਿੱਚ ਉਹਦੀ ਪੂਆ ਮਾਂ ਬਾਪੂ ਤੇ ਉਹਦਾ ਛੋਟਾ ਪਾਈ ਸੋਏ ਹੋਏ ਸਨ ਬਲਜੀਤ ਪੂਆ ਦਾ ਮੰਜਾ ਪ੍ਰੀਤੀ ਦੇ ਬਿਲਕੁਲ ਨਾਲ ਹੀ ਸੀ ਪੂਆ ਨੇ ਫੋਨ ਆਪਣੇ ਹੀ ਸਰਾਣੇ ਥੱਲੇ ਰੱਖਿਆ ਹੋਇਆ ਸੀ। ਪ੍ਰੀਤੀ ਨੇ ਡਰਦਿਆਂ ਡਰਦਿਆਂ ਤੇਜ਼ ਟੜਕਦੇ ਦਿਲ ਨਾਲ ਹੌਲੀ ਜਿਹਾ ਸਰਾਣੇ ਥੱਲੋਂ ਫੋਨ ਚੱਕਿਆ ਤੇ ਸ਼ਿੰਦੇ ਨੂੰ ਮੈਸੇਜ ਕਰ ਸਭ ਕੁਝ ਸੱਚ-ਸੱਚ ਦੱਸ ਛੱਡਿਆ। ਸਵੇਰੇ ਨੂੰ ਉੱਠ ਕੇ ਜਦ ਸ਼ਿੰਦੇ ਨੇ ਪ੍ਰੀਤੀ ਦਾ ਮੈਸੇਜ ਪੜ੍ਹਿਆ ਤਾਂ ਉਹ ਇੱਕੋ ਦਮ ਸਦਮੇ ਵਿੱਚ ਚੱਲਿਆ ਗਿਆ। ਪ੍ਰੀਤੀ ਦੇ ਸ਼ਗਨ ਦੀ ਖ਼ਬਰ ਨੇ ਸ਼ਿੰਦੇ ਨੂੰ ਹਿਲਾ ਕੇ ਰੱਖ ਦਿੱਤਾ। ਉਸ ਨੂੰ ਚਾਰੇ ਪਾਸੇ ਸ਼ੋਸ਼ਰਾਵਾ ਸੁਣਾਈ ਦੇਣ ਲੱਗਾ। ਇੱਕ ਪਲ ਲਈ ਉਸ ਨੂੰ ਇੰਜ ਲੱਗਿਆ ਜਿਵੇਂ ਕੋਈ ਬਹੁਤ ਵੱਡੀ ਪੀੜਾ ਵਿੱਚ ਹੈ ਤੇ ਉਸ ਨੂੰ ਪੁਕਾਰਿਆ ਹੈ ਛਿੰਦਾ ਬਿਨਾਂ ਕੁਝ ਸੋਚਿਆ ਸਮਝਿਆ ਪ੍ਰੀਤੀ ਨੂੰ ਮਿਲਣ ਲਈ ਉਹਨਾਂ ਦੇ ਪਿੰਡ ਨਸੀਬਪੁਰਾ ਜਾ ਪਹੁੰਚਾ ਛਿੰਦੇ ਨੂੰ ਕਾਫੀ ਪੁਸ਼ਪਰਤਾਲ ਮਗਰੋਂ ਪ੍ਰੀਤੀ ਦੇ ਘਰ ਦਾ ਪਤਾ ਲੱਗਾ ਉਹਨਾਂ ਦੇ ਘਰ ਦੇ ਕੋਲ ਹੀ 6-7 ਵਾਰੀ ਮੋਟਰਸਾਈਕਲ ਲੈ ਕੇ ਲੰਘਿਆ ਪਰ ਉਸ ਨੂੰ ਪ੍ਰੀਤੀ ਕਿਧਰੇ ਵੀ ਨਜ਼ਰ ਨਹੀਂ ਆਈ ਆਖੇ ਦੇਰ ਤੱਕ ਇੰਤਜ਼ਾਰ ਕਰਦਿਆਂ ਕਰਦਿਆਂ ਛਿੰਦਾ ਘਰ ਦੇ ਸਾਹਮਣੇ ਬੜੀ ਪਰਚੂਨ ਦੀ ਦੁਕਾਨ ਦੇ ਸਾਹਮਣੇ ਬੈਠ ਗਿਆ 퍼 ਚੁੱਪ ਚਾਪ ਹੋਇਆ ਮਾਨੀ ਮਨ ਸੋਚ ਰਿਹਾ ਸੀ ਕਿ ਦਿਲ ਕਰਦਾ ਅੱਜ ਚੁੱਪ ਹੋ ਕੇ ਮੈਂ ਮੌਨ ਜਾ ਹੋ ਬੈਠ ਜਾਵਾਂ ਆਪਣੇ ਆਪ 'ਚ ਖੁਦ ਨੂੰ ਲੱਭਾਂ ਤੇ ਦੁਨੀਆ ਨੂੰ ਭੁੱਲ ਜਾਵਾਂ ਤੜਫ ਰਹੀ ਇਸ ਬੇਚੈਨ ਦਿਲ ਨੂੰ ਇੱਕ ਚੁੱਪ ਚਾ ਕੁੱਟ ਪਿਲਾਵਾਂ ਜੀ ਕਰਦਾ ਐ ਕੋਈ ਤੇ ਇਕੱਲੇ ਬਹਿ ਕੇ ਮੈਂ ਖੁਦ ਨੂੰ ਹੀ ਸਮਝਾਵਾਂ ਪੂਰਾ ਦਿਨ ਸਿੰਦਾ ਦੁਕਾਨ ਉੱਤੇ ਪ੍ਰੀਤੀ ਦੇ ਕਰਦੇ ਬੂਹੇ ਵੱਲ ਨਜ਼ਰ ਟਿਕਾਈ ਬੈਠਾ ਰਿਹਾ ਆਖਰ ਸ਼ਾਮ ਜੇ ਵੇਲੇ ਜਦ ਪ੍ਰੀਤੀ ਸ਼ਾ ਤੁੱਪਰ ਸੁੱਕਣੇ ਪਏ ਕੱਪੜੇ ਲੈਣ ਚੜੀ ਤੋਹਦੀ ਨજર ਪਰ ਚੂਨ ਦੀ ਦੁਕਾਨ ਕੋਲੇ ਬੈਠੇ ਸਿੰਦੇ ਬਲ ਪਈ ਸਿੰਦੇ ਨੂੰ ਦੇਖ ਕੇ ਜਿਵੇਂ ਹੀ ਜਿਵੇਂ ਪ੍ਰੀਤ ਦੀ ਜਾਨ ਵਿੱਚ ਜਾਨ ਆ ਗਈ ਹੋਵੇ ਉਸ ਦਾ ਮਰਜਾਇਆ ਚੀਰਾ ਖਿਲ ਉੱਠਿਆ ਉਹਦੇ ਬੁੱਲ ਸਿੰਦੇ ਨੂੰ ਬੜਾ ਕੁਝ ਕਹਿਣ ਦਿੱਤਾ ਸਰੇ ਸੰ ਉਸ ਨੂੰ ਦੇਖ ਕੇ ਇੰਜ ਲੱਗਦਾ ਸੀ ਜਿਵੇਂ ਨਾ ਜਾਣੇ ਕਿੰਨੇ ਵਰਸ਼ਾਂ ਬਾਅਦ ਉਸ ਨੇ ਪ੍ਰੀਤ ਨੂੰ ਤੱਕਿਆ ਹੋਵੇ ਉਹਦਾ ਦਿਲ ਅੰਦਰੋਂ ਸਿੰਦੇ ਨੂੰ ਮਿਲਣ ਲਈ ਤੜਫ ਰਿਹਾ ਸੀ ਜਲਦੀ ਜਲਦੀ ਸ਼ੱਤ ਤੋਂ ਉੱਤਰ ਕੇ ਪ੍ਰੀਤੀ ਬਾਹਰ ਬੁਹੇ ਕੋ ਲਾਕ ਲੋਈ ਜਿਸ ਕਨੂ ਬਹੁਤਾ ਸਮਾਨਾ ਲੱਗਿਆ ਛਿੰਦੇ ਦੀ ਪ੍ਰੀਤੀ ਉੱਪਰ ਨਜ਼ਰ ਪੈਣ ਲੱਗਿਆ ਪਲਕ ਚਪਕਦੇ ਹੀ ਛਿੰਦੇ ਦੀਆਂ ਅੱਖਾਂ ਅੱਗੇ ਪ੍ਰੀਤੀ ਦਾ ਉਹ ਮਾਸੂਮ ਚਿਹਰਾ ਆ ਗਿਆ ਬਿਨਾਂ ਕੁਝ ਬੋਲੇ ਇੱਕ ਦੂਜੇ ਨੂੰ ਅੱਖਾਂ ਦੇ ਸ਼ੈਰੇ ਨਾਲ ਗੱਲਾਂ ਕਰਦੇ ਇੰਜ ਲੱਗਦਾ ਜਿਵੇਂ ਉਹ ਇੱਕ ਦੂਜੇ ਨੂੰ ਮਿਲਣ ਲਈ ਕਹਿ ਰਹੇ ਹੋਣ ਪਰ ਆਸ-ਪਾਸ ਦਾ ਮਾਹੌਲ ਦੇਖ ਦੋਨੋਂ ਚੁੱਪ ਰਹੇ ਸਭ ਕੋਲੇ ਅੱਖ ਵਿੱਚ ਆ ਛਿੰਦਾ ਹੌਲੀ-ਹੌਲੀ ਮੀਟਰ ਮੋਟਰਸਾਈਕਲ ਚਲਾ ਪ੍ਰੀਤ ਕੋਲ ਪਹੁੰਚ ਗਿਆ ਤਾਂ ਪ੍ਰੀਤੀ ਨੇ ਉਸ ਨੂੰ ਕਿਹਾ ਕਿ ਉਹ ਉਸ ਨੂੰ ਉੱਥੋਂ ਲੈ ਜਾਵੇ ਉਹ ਇੱਥੇ ਨਹੀਂ ਰਹਿਣਾ ਚਾਹੁੰਦੀ ਸ਼ਿੰਦਾ ਵੀ ਪ੍ਰੀਤੀ ਨੂੰ ਖੋਣਾ ਨਹੀਂ ਚਾਹੁੰਦਾ ਸੀ ਇਸ ਲਈ ਉਸ ਨੇ ਚੱਟ ਹਾਂ ਬੋਲ ਦਿੱਤੀ ਅਤੇ ਕਿਹਾ ਕਿ ਪਰਸੋਂ ਤੱਕ ਉਸ ਦਾ ਇੰਤਜ਼ਾਰ ਕਰੇ ਇਹਨਾਂ ਕਹਿ ਸ਼ਿੰਦਾ ਪਿੰਡ ਵਾਪਸ ਚੱਲ ਆ ਗਿਆ ਸ਼ਿੰਦੇ ਦੇ ਦੁਆਏ ਵਿਸ਼ਵਾਸ ਨਾਲ ਪ੍ਰੀਤੀ ਨੂੰ ਥੋੜਾ ਰਾਹਤ ਮਹਿਸੂਸ ਹੋਈ ਪਿੰਡ ਪਹੁੰਚ ਸ਼ਿੰਦੇ ਨੇ ਆਪਣੇ ਦੋਸਤ ਬੰਟੀ ਤੋਂ ਮਦਦ ਮੰਗੀ ਸ਼ਿੰਦਰ ਨੂੰ ਦੇਖਦਿਆਂ ਹੀ ਬੰਤੀ ਚੱਟ ਬੋਲਿਆ ਓਏ ਓਏ ਅੱਜ ਮੇਰਾ ਯਾਰ ਆ ਗਿਆ ਆ ਗਿਆ ਦੁਬਾਰਾ ਉਸੇ ਰਾ ਬੜਾ ਕਮੀਨਾ ਦੋਸਤ ਏ ਤੂੰ ਅੱਜ ਯਾਦ ਆਈ ਏ ਤੈਨੂੰ ਸ਼ਿੰਦਾ ਕਹਿੰਦਾ ਬਾਈ ਜਦ ਤੇਰੀ ਇੱਕ ਮਦਦ ਚਾਹੀਦੀ ਸੀ ਬੰਤੀ ਕਹਿੰਦਾ ਹਾਂ ਹਾਂ ਬੋਲ ਭਲਾ ਤੇਰੇ ਲਈ ਤਾਂ ਜਾਨ ਵੀ ਹਾਜ਼ਰ ਐ ਦੱਸ ਕਿੰਨੀ ਦਾਰੂ ਚਾਹੀਦੀ ਐ ਬੰਤੀ ਨੇ ਦਾਰੂ ਦਾ ਇੱਕ ਘੁੱਟ ਪਰਦਿਆ ਕਿਹਾ ਸ਼ਿੰਤਾ ਕਹਿੰਦਾ ਬਈ ਮੈਂ ਤੇਰੀ ਭਾਬੀ ਨੂੰ ਉੱਪ ਜਾ ਕੇ ਲੈ ਜਾਣਾ ਤੂੰ ਰਾਣ ਨੂੰ ਜਾ ਕੇ ਕਹਿ ਸਕਦਾ ਵੀ ਉਹ ਪ੍ਰੀਤੀ ਕੋਲ ਜਾ ਕੇ ਮੇਰੀ ਫੋਨ ਤੇ ਉਸ ਨਾਲ ਗੱਲ ਕਰਵਾ ਦੇਵੇ ਬੰਟੀ ਮੂੰਹ ਵਿੱਚ ਪਾਈ दारू ਘੁੱਟ ਗੱਲ ਸੁਣਦੇ ਇੱਕੋ ਦਮ ਵਿਚਕਾਰੀ ਬੰਨ ਨੀ ਚੜਿੱਕੀ ਬੰਟੀ ਕਹਿੰਦਾ ਕੀ ਗਲਤ ਕਰਦਾ ਯਾਰ ਤੂੰ ਜੇ ਮੈਨੂੰ ਮਰਵਾਣਾ ਤਾਂ ਉਹੀਂ ਸਿੱਧਾ ਸਿੱਧਾ ਕਹਿ ਦੇ ਸ਼ਿੰਦਾ ਕਹਿੰਦਾ ਬਈ ਤੈਨੂੰ ਜਰੀ ਦਾ ਵਾਸਤਾ ਆਪਣੇ ਯਾਰ ਲਈ ਇੰਨਾ ਵੀ ਨਹੀਂ ਕਰ ਸਕਦਾ ਬੰਟੀ ਕਹਿੰਦਾ ਚੰਗਾ ਚੰਗਾ ਹੁਣ ਵਾਲੇ ਡਾਇਲੌਗ ਨਾ ਮਾਰ بس ਇੰਨਾ ਹੀ ਸਭ ਕੁਝ ਹੋਰ ਵੀ ਕਹਿਣਾ ਏ। ਸ਼ਿੰਦੇ ਨੇ ਚੱਟ ਇੱਕ ਪ੍ਰੀਤੀ ਲਈ ਲਿਖੀ ਚਿੱਠੀ। ਕਟ ਬੰਟੀ ਦੇ ਹੱਥ ਉੱਪਰ ਲਿਆ ਕੇ ਰੱਖ ਦਿੱਤੀ। ਕਿਹਾ بس ਇੱਕ ਖਾਤਾ ਵਈ ਇਹ ਵੀ ਦੇ ਦੇਣਾ। ਬੰਟੀ ਕਹਿੰਦਾ ਆਏ ਹਾਏ ਬੜਾ ਰਾਂਜਾ ਬਣਿਆ ਫਿਰਦਾ। ਸਾਨੂੰ ਤਾਂ ਬੜੀਆਂ ਤੋਹਫੀਂ ਦਿੰਦਾ ਹੁੰਦਾ ਸੀ ਕਿ ਪਿਆਰ ਵਿੱਚ ਕੀ ਰੱਖਿਆ ਤੇ ਆਪ ਬੰਟੀ ਉਸੇ ਪਰੇਖਤ ਲੈ ਬਿੱਲੂ ਕੇ ਘਰ ਵੱਲ ਚੱਲ ਪਿਆ। ਉਹ ਇਹ ਸੋਚ ਉਹਨਾਂ ਦੇ ਘਰ ਗਿਆ ਕਿ ਜੇਕਰ ਕਿਸੇ ਨੇ ਕੁਝ ਪੁੱਛਿਆ ਤਾਂ ਕਹਿ ਦੇਵਗਾ ਕਿ ਤਾਇਆ ਜੀ ਨੇ ਸਪਰੇਅ ਵਾਲੀ ਟੋਲੀ ਫੜ ਕੇ ਲੈਣ ਨੂੰ ਗਿਆ ਹੈ ਕਾਰਜਾ ਬੰਟੀ ਹੋਰ ਬਈ ਬਿੱਲੂ ਕਿਵੇਂ ਆ ਬਿੱਲੂ ਕਹਿੰਦਾ ਹਾਂ ਹਾਂ ਠੀਕ ਐ ਬਸ ਜਿਵੇਂ ਦਿਨ ਲੰਗੇ ਜਾਂਦੇ ਨੇ ਬਿੱਲੂ ਨੇ ਥੋੜਾ ਦੁੱਖਾ ਬੋਲਦੇ ਹੋਏ ਕਿਹਾ ਬੰਟੀ ਕਹਿੰਦਾ ਬਈ ਮੈਂ ਉਹ ਸਪਰੇਅ ਵਾਲੀ ਟੋਲੀ ਲੈਣ ਆਇਆ ਸੀ ਤਾਇਆ ਜੀ ਨੇ ਮੰਗਵਾਈਏ ਬੰਟੀ ਨੇ ਰਾਨੂੰ ਵੱਲ ਤੇਡੀ ਅੱਖ ਨਾਲ ਚਾਕਦਿਆਂ ਹੋਇਆਂ ਕਿਹਾ ਇਹਨੇ ਨੂੰ ਬਿੱਲੂ ਦੇ ਬਾਪੂ ਨੇ ਬਿੱਲੂ ਨੂੰ ਆਵਾਜ਼ ਮਾਰਦਿਆਂ ਕਿਹਾ ਇਹਨੂੰ ਸਪਰੇਅ ਵਾਲੀ ਟੋਲੀ ਫੜਾਇਆ ਤੇ ਪੁਰਾ ਪੁੱਤ ਚੱਲ ਆਪਾਂ ਖੇਤਾਂ ਨੂੰ ਚੱਲੀਏ ਬਿੱਲੂ ਕਹਿੰਦਾ ਆਇਆ ਬਾਪੂ ਆਇਆ ਇਹਨੂੰ ਟੋਲੀ ਦੇ ਆਵਾ ਤੂੜੀ ਵਾਲੇ ਕੋਠੇ ਕਰਨੀ ਪਈ ਐ ਇਹਨੂੰ ਕਹ ਆਪੇ ਚੱਕ ਕੇ ਲੈ ਜਾਊਗਾ ਤੂੰ ਚੱਲ ਆ ਜਾ ਚੱਲੀਏ ਬਿੱਲੂ ਦੇ ਬਾਪੂ ਨੇ ਟਰੈਕਟਰ ਸਟਾਰਟ ਕਰਦੇ ਹੋਏ ਇੱਕ ਵਾਰ ਫਿਰ ਬਿੱਲੂ ਨੂੰ ਆਵਾਜ਼ ਮਾਰਦਿਆਂ ਕਿਆ ਚੰਗਾ ਉੱਥੇ ਪਈ ਐ ਚੱਕ ਕੇ ਲੈ ਜਾ ਮੰਟੀ ਨੂੰ ਇਹਨਾਂ ਗੱਲ ਕਹਿ ਬਿੱਲੂ ਟਰੈਕਟਰ ਉੱਤੇ ਜਾ ਬੈਠ ਗਿਆ ਦੋਨੋਂ ਪਿਓ ਪੁੱਤ ਖੇਤ ਨੂੰ ਜਾਣ ਲਈ ਚੱਲ ਪਏ ਬੇੜੇ ਖੜੀ ਰਾਣੂ ਨੂੰ ਦੇਖ ਬੰਟੀ ਚਾਟੂ ਸਕੂਲ ਆ ਗਿਆ ਅਤੇ ਉਹਦੇ ਹੱਥ ਉੱਤੇ ਸਿੰਦੇ ਦਾ ਖੱਤ ਰੱਖ ਦਿਆਂ ਗਿਆ ਰਾਣੂ ਇਹ ਖੱਤ ਪ੍ਰੀਤੀ ਤੱਕ ਪਹੁੰਚਾ ਦਵੀ ਇਹਦੇ ਨਾਲ ਹੀ ਬੰਟੀ ਨੇ ਸਿੰਦੇ ਦੀਆਂ ਕਹੀਆਂ ਗੱਲਾਂ ਅਤੇ ਪ੍ਰੀਤੀ ਦਾ ਹਾਲ ਰਾਣੂ ਨੂੰ ਕਹਿ ਸੁਣਾਇਆ ਇਹ ਸਾਰੀ ਗੱਲ ਸੁਣ ਕੇ ਰਾਣੂ ਨੂੰ ਪ੍ਰੀਤੀ ਉੱਪਰ ਬਹੁਤ ਤਰਸ ਆਇਆ ਬਿਨਾਂ ਕੁਝ ਸੋਚਿਆ ਸਮਝਿਆ ਰਾਣੂ ਨੇ ਇਸ ਕੰਮ ਲਈ ਹਾਂ ਤੇ ਬੋਲ ਦਿੱਤੀ ਪਰੰਤੂ ਇਹ ਦਿਨ ਨਾਲ ਹੀ ਉਸ ਨੂੰ ਇਹ ਦੱਸ ਸੀ ਕਿ ਉਹ ਅਜਿਹਾ ਕਰੇਗੀ ਕਿਵੇਂ ਬੰਟੀ ਰਣ ਨੂੰ ਖੱਤ ਫੜਾ ਉੱਥੋਂ ਚਲਿਆ ਗਿਆ ਰਾਣੂ ਨੇ ਖੱਤ ਨੂੰ ਸਤਪੋਸ਼ ਪਾ ਕੇ ਰੱਖ ਲਿਆ ساری ਰਾਤ ਰਾਣੂ ਨੂੰ ਇਹ ਗੱਲ ਦਾ ਡਰ ਲੱਗਿਆ ਰਿਹਾ ਕਿ ਜੇਕਰ ਖੱਤ ਕਿਸੇ ਦੇ ਹੱਥ ਲੱਗ ਗਿਆ ਤਾਂ ਕੀ ਹੋਵੇਗਾ ਰਾਣੂ ਨੂੰ ساری ਰਾਤ ਨੀਂਦ ਨਹੀਂ ਆਈ ਅਗਲੀ ਸਵੇਰ ਹੁੰਦੇ ਹੀ ਰਾਣੂ ਨੇ ਨਾਨਕੇ ਜਾਂਦਾ ਬਹਾਨਾ ਮਾਰਨਾ ਸ਼ੁਰੂ ਕਰ ਦਿੱਤਾ ਅਤੇ ਕਿਹਾ ਬੱਪੂ ਜੀ ਮੈਂ ਵੀ ਪ੍ਰੀਤੀ ਪੈਣ ਦੀ ਬਿਆਲੀ ਪਹਿਲਾਂ ਜਾ ਕੇ ਕੰਮ ਕਰ ਵਿੱਚ ਹੱਥ ਵਟਾਉਣਾ ਚਾਹੁੰਦੀ ਆਂ ਪ੍ਰੀਤੀ ਦੇ ਬਾਪੂ ਅਤੇ ਪ੍ਰਾ ਬਿੱਲੂ ਨੇ ਵੀ ਚਟਹਾ ਕਰ ਦਿੱਤੀ ਅਤੇ ਰਾਣ ਨੂੰ ਆਪਣੇ ਨਾਲ ਲੈ ਪ੍ਰੀਤੀ ਕੋਲ ਜਾ ਪੁੱਜਾ ਸਭ ਬਿੱਲੂ ਤੇ ਰਾਣੋਂ ਦੇ ਆਉਣ ਤੇ ਬਹੁਤ ਖੁਸ਼ ਹੋਏ ਸਭ ਨਾ ਮਿਲ ਮਿਲਾਪ ਕਰਨ ਮਗਰੋਂ ਰਾਣੂ ਨੇ ਪ੍ਰੀਤੀ ਵੱਰੇ ਪੁੱਛਦੇ ਹੋਏ ਕਿਆ ਮੰਮੀ ਜੀ ਪ੍ਰੀਤੀ ਕਿੱਥੇ ਹੈ ਦਿਖਦੀ ਨਹੀਂ ਕਿਤੇ ਅੰਦਰ ਬੈਠੀ ਹੈ ਬੁੱਤ ਜਾ ਕੇ ਮਿਲ ਲੈ ਰਾਣੂ ਜਦ ਕਮਰੇ ਵਿੱਚ ਗਈ ਤਾਂ ਪ੍ਰੀਤੀ ਉਸ ਨੂੰ ਦੇਖ ਬਹੁਤ ਖੁਸ਼ ਹੋਈ। ਉਸਨੇ ਰਾਣ ਨੂੰ ਕੁੱਟ ਕੇ ਜਾ ਗਲਵਕੜੀ ਪਾ ਲਈ। ਇੱਕ ਦੂਜੇ ਨਾਲ ਗੱਲਾਂ ਕਰਦੇ ਸਮੇਂ ਰਾਣੂ ਨੇ ਛਿੰਦੇ ਦਾ ਸੰਦੇਸ਼ ਦਿੱਤਾ। ਪੁੰਚਾ ਦਿੱਤਾ ਪ੍ਰੀਤੀ ਤੱਕ ਤੇ ਉਹਦੇ ਨਾਲ ਹੀ ਖਤ ਪ੍ਰੀਤੀ ਦੇ ਹੱਥ ਉੱਪਰ ਜਾ ਰੱਖਿਆ ਅਤੇ ਆਪ ਸਭ ਕੋਲ ਜਾ ਕੇ ਬਿੜੇ ਵਿੱਚ ਬੈਠ ਗਈ। ਰਾਣੂ ਦੇ ਜਾਂਦੇ ਹੀ ਪ੍ਰੀਤੀ ਨੇ ਖਤ ਖੋਲ ਪੜਨਾ ਸ਼ੁਰੂ ਕੀਤਾ। ਮੈਨੂੰ ਪਤਾ ਹੀ ਹੈ ਇਹ ਤੂੰ ਇਸ ਰਿਸ਼ਤੇ ਤੋਂ ਬਿਲਕੁਲ ਖੁਸ਼ ਨਹੀਂ। ਮੈਂ ਵੀ ਤੇਰੇ ਤੋਂ ਸਿਵਾ ਹੋਰ ਕਿਸੇ ਬਾਰੇ ਸੋਚ ਤੱਕ ਨਹੀਂ ਸਕਦਾ ਤੂੰ ਉਸ ਮੋੜ ਉੱਤੇ ਆ ਕੇ ਮੇਰਾ ਸਾਥ ਦਿੱਤਾ ਸੀ ਜਿੱਤੇ ਸਭ ਮੈਨੂੰ ਛੱਡ ਗਏ ਸੀ ਤੂੰ ਇਹ ਬਹਿਮ ਆਪਣੇ ਦਿਲ ਵਿੱਚੋਂ ਕਰਦੇ ਕਿ ਮੈਂ ਤੈਨੂੰ ਅਧ ਵਿਚਾਲੇ ਇੰਚੜ ਦੇਵਾਂਗਾ ਬਿਲਕੁਲ ਫਿਕਰ ਨਾ ਕਰ ਮੈਂ ਬੰਟੀ ਨਾਲ ਮਿਲ ਕੇ ਸਾਰੀ ਤਿਆਰੀ ਕਰ ਲਈ ਹੈ ਮੈਂ ਤੈਨੂੰ ਲੈ ਕੇ ਇੰਨਾ ਸਭ ਤੋਂ ਕਿਤੇ ਦੂਰ ਚਲਾ ਜਾਵਾਂਗਾ ਮੈਂ ਤੇਰਾ ਵਿਆਹ ਕਿਸੇ ਵੀ ਕੀਮਤ ਵਿੱਚ ਕਿਸੇ ਹੋਰ ਨਾਲ ਨਹੀਂ ਹੋ ਦਿਆਂਗਾ ਤੇਰਾ ਵਿਆਹ ਜੇ ਹੋਵੇਗਾ ਤਾਂ ਸਿਰਫ ਮੇਰੇ ਨਾਲ ਕਿਉਂਕਿ ਕਮਲੀਏ ਹਰ ਪਲ ਦਿਲ ਨੂੰ ਤਾਂ ਇਹੀ ਤਾਂ ਕਹਿੰਦਾ ਹੁੰਦਾ ਹਾਂ ਨਾ ਸ਼ਾਤ ਛੁੱਟੇਗਾ ਤੇ ਆਪਣਾ ਮੈਂ ਪਤੰਗ ਨੂੰ ਡੋਰ ਮੇਰੀ ਇਹੀ ਵੇਖਦਾ ਹਾਂ ਮੈਂ ਸੁਪਨੇ ਵਿੱਚ ਇਸ ਲਈ ਕੱਲ ਰਾਤੀ ਘਰ ਦੇ ਪਿਛਲੇ ਪਾਸੇ ਮੈਂ ਤੈਨੂੰ ਲੈਣ ਲਈ ਆ ਰਿਹਾ ਹਾਂ ਤੇ ਤੂੰ ਵੀ ਟਾਈਮ ਨਾਲ ਆ ਜਾਵੇਂ ਇੱਕ ਗੱਲ ਹੋਰ ਧਿਆਨ ਨਾਲ ਆਈ ਤੇ ਆਪਣਾ ਖਿਆਲ ਰੱਖੀ ਤੇਰਾ ਸ਼ਿੰਦਾ ਰਾਣੋਂ ਦੇ ਅੰਦਰ ਆਉਂਦੇ ਹੀ ਪ੍ਰੀਤੀ ਨੇ ਖਤ ਦਰਾਜ ਵਿੱਚ ਲੁਕੋ ਕੇ ਰੱਖ ਦਿੱਤਾ ਰਾਣੋਂ ਨੇ ਪ੍ਰੀਤੀ ਨੂੰ ਕਹਿਣਾ ਸ਼ੁਰੂ ਕਰਤਾ ਦੇਖ ਬਣੇ ਜੋ ਫੈਸਲਾ ਲੈਣਾ ਸੋ ਸਮਝ ਕੇ ਲੈਣਾ ਜਲਦਬਾਜੀ ਵਿੱਚ ਲਏ ਫੈਸਲੇ ਅਕਸਰ ਗਲਤ ਰਾਹੀ ਪਾ ਦਿੰਦੇ ਨੇ ਬਾਕੀ ਰਹੀ ਸ਼ਿੰਦੇ ਨਾਲ ਪਿਆਰ ਅਤੇ ਵਿਆਹ ਕਰਨ ਦੀ ਗੱਲ ਮੈਂ ਜਿੰਨਾ ਹੋ ਸਕਿਆ ਤੇਰੀ ਮਦਦ ਕਰਾਂਗੀ ਰਾਣੂ ਦੇ ਆਪਣੇ ਪ੍ਰਤੀ ਪਿਆਰ ਨੂੰ ਦੇਖਦੇ ਹੋਏ ਪ੍ਰੀਤੀ ਨੇ ਵੀ ਉਸ ਨੂੰ ਦੱਸ ਦਿੱਤਾ ਕਿ ਉਸ ਨੇ ਅੱਜ ਰਾਤ ਭੱਜਣ ਦਾ ਪਲਾਨ ਬਣਾਇਆ ਹੈ ਤੇ ਇਸ ਲਈ ਸ਼ਿੰਤਾ ਰਾਤ ਨੂੰ ਆ ਰਿਹਾ ਹੈ ਰਾਣੂ ਨੇ ਵੀ ਪੈਣ ਹੋਣ ਦੇ ਨਾਂ ਪ੍ਰੀਤੀ ਦੀ ਪੂਰੀ ਮਦਦ ਕੀਤੀ ਲੇ ਰਾਤੇ 9 ਕ'ਵਜੇ ਸਨ ਸਭ ਟਾਈਮ ਨਾਲ ਰੋਟੀ ਪਾਣੀ ਖਾ ਆਪੋ ਆਪਣੇ ਕਮਰੇ ਵਿੱਚ ਜਾ ਸੌਂਗੇ ਰਾਣੋ ਤੇ ਪ੍ਰੀਤੀ ਦੋਵੇਂ ਚਰਦੀਆਂ ਸਨ ਰਾਣੋ ਨੇ ਪ੍ਰੀਤੀ ਨੂੰ ਕਰੋਪਰ ਜਾਣ ਵਿੱਚ ਉਹਦੀ ਮਦਦ ਕੀਤੀ ਅਤੇ ਪ੍ਰੀਤੀ ਕੰਨ ਧੱਪ ਕਰਦੀ ਪਿਛਲੀ ਸਾਈਡ ਖਾਲੀ ਬਏ ਥਾਂ ਵਿੱਚ ਚੱਕ ਲੋ ਗਈ ਉਹ ਥਾਂ ਬਿਲਕੁਲ ਸੁੰਨਸਾਨ ਪਈ ਸੀ ਚਾਰੇ ਪਾਸੇ ਹਾਨੀਰੇ ਤੋਂ ਇਲਾਵਾ ਫੋਰ ਕੁਝ ਨਹੀਂ ਸੀ ਦਿਖਾਈ ਦੇ ਰਿਹਾ ਪ੍ਰੀਤੀ ਨੂੰ ਇੱਕ ਪਾਸੇ ਖੁਸ਼ੀ ਵੀ ਸੀ ਕਿਉਂ ਹਮੇਸ਼ਾ ਹਮੇਸ਼ਾ ਲਈ ਸਿੰਦੇ ਦੀ ਹੋਣ ਜਾ ਰਹੀ ਹੈ ਤੇ ਇੱਕ ਪਾਸੇ ਦੁੱਖ ਇਸ ਗੱਲ ਦਾ ਵੀ ਸੀ ਕਿ ਉਸ ਨੂੰ ਪੱਜ ਕੇ ਵਿਆਹ ਕਰਾਉਣਾ ਪੈ ਰਿਹਾ ਜਿਵੇਂ ਉਸ ਨੇ ਆਪਣੀ ਜ਼ਿੰਦਗੀ ਬਾਰੇ ਸੋਚਿਆ ਸੀ ਕਿ ਉਹ ਸਭ ਕੁਝ ਠੀਕ ਕਰ ਦੇਵੇਗੀ ਪਰ ਸਭ ਕੁਝ ਉਹਦੇ ਉਲਟ ਹੋ ਗਿਆ ਅਚਾਨਕ ਹਾਲਾਤਾਂ ਨੇ ਵੀ ਉਹਦੀ ਸਾਰੀ ਸਾਰ ਨਾ ਲਈ ਪ੍ਰੀਤੀ ਦੇ ਹੱਥ ਵਿੱਚ ਸਿਰਫ ਆਪਣੇ ਦੋ ਸੂਟ ਅਤੇ ਇੱਕ ਰਾਨੂੰ ਦਾ ਦਿੱਤਾ ਫੋਨ ਸੀ ਉਸ ਤੋਂ ਇਲਾਵਾ ਉਸ ਨੇ ਕਾਰ ਵਿੱਚੋਂ ਹੋਰ ਕੋਈ ਪੈਸੇ ਵਗੈਰਾ ਨਹੀਂ ਲੈ ਸੰ ਕਿਉਂਕਿ ਉਸ ਲਈ ਸਭ ਨਾਲੋਂ ਅਨਮੋਲ ਹੀਰਾ ਬਸ ਸ਼ਿੰਦਾ ਸੀ ਬੇਤਾਬ ਹੋਈ ਉਹ ਸ਼ਿੰਦੇ ਦਾ ਇੰਤਜ਼ਾਰ ਕਰਦੀ ਰਹੀ ਪਰ ਸ਼ਿੰਦਾ ਨੇ ਹਲੇ ਤੱਕ ਨਹੀਂ ਸੀ ਆਇਆ ਉਸਨੇ ਕਾਫੀ ਵਾਰ ਸ਼ਿੰਦੇ ਨੂੰ ਫੋਨ ਲਗਾਉਣ ਦੀ ਕੋਸ਼ਿਸ਼ ਕੀਤੀ ਪਰੰਤੂ ਸ਼ਿੰਦੇ ਦਾ ਫੋਨ ਬੰਦ ਆ ਰਿਹਾ ਸੀ ਓ ਟਿਕ-ਦਿਆਂ ਟਿਕ-ਦਿਆਂ 2 ਘੰਟੇ ਬੀਤ ਗਏ ਪਰ ਸ਼ਿੰਦਾ ਤਾਂ ਕਿਧਰੇ ਵੀ ਨਜ਼ਰ ਨਹੀਂ ਸੀ ਆ ਰਿਹਾ ਪ੍ਰੀਤੀ ਨੂੰ ਫਿਕਰ ਹੋਣ ਲੱਗੀ ਕਿ ਕਿਧਰੇ ਸ਼ਿੰਦਾ ਕਿਸੇ ਮੁਸੀਬਤ ਵਿੱਚ ਨਾ ਫਸ ਗਿਆ ਹੋਵੇ ਆਪਣੇ ਪਿਆਰ ਉਤੇ ਅਥਾਹ ਵਿਸ਼ਵਾਸ ਕਰੀ ਪ੍ਰੀਤੀ ਉਹਦੇ ਬਾਦ ਵੀ ਕਿੰਨਾ ਹੀ ਸਮਾਂ ਉਹਦਾ ਇੰਤਜ਼ਾਰ ਕਰਦੀ ਰਹੀ ਚਾਰੇ ਪਾਸੇ ਹਸ਼ਾਇਆ ਹਨੇਰਾ ਉਸ ਨੂੰ ਘਾੜਨ ਨੂੰ ਆ ਰਿਹਾ ਸੀ ਫਿਰ ਅਚਾਨਕ ਇੱਕ ਲਾਈਟ ਦੀ ਰੌਸ਼ਨੀ ਪ੍ਰੀਤੀ ਦੇ ਚਿਹਰੇ ਉੱਪਰ ਪਈ ਪ੍ਰੀਤੀ ਇੱਕੋ ਦਮ ਖੁਸ਼ ਹੋ ਗਈ ਕਿ ਸ਼ਿੰਦਾ ਆ ਗਿਆ ਉਹ ਭੱਜ ਕੇ ਉਹਦੇ ਕੋਲ ਗਈ ਤਾਂ ਪ੍ਰੀਤੀ ਦਾ ਪੂਰਾ ਪਰਿਵਾਰ ਹੱਥ ਵਿੱਚ ਟਾਰਚ ਲਿਖੜਾ ਸੀ ਕਿਉਂਕਿ ਪ੍ਰੀਤੀ ਦੇ ਘਰੋਂ ਬਾਹਰ ਜਾਂਦੇ ਉਹਦੀ ਪੂਆ ਦੀ ਅੱਖ ਖੁੱਲ ਗਈ ਤੇ ਜਦੋਂ ਪਾਣੀ ਪੀਣ ਲਈ ਬਾਹਰ ਆਈ ਤਾਂ ਉਹਦੀ ਨਜ਼ਰ ਬੈਡ ਉੱਪਰ ਇਕੱਲੀ ਪਈ ਰਾਣ ਉੱਪਰ ਪਈ ਰਾਣ ਨੂੰ ਇਕੱਲੀ ਦੇਖ ਬਲਜੀਤ ਨੇ ਉਸ ਤੋਂ ਪ੍ਰੀਤੀ ਬਾਰੇ ਪੁੱਛਿਆ ਤਾਂ ਰਾਣ ਖਮੋਸ਼ ਹੋ ਗਈ ਬਲਜੀਤ ਸਮਝ ਗਈ ਕਿ ਪ੍ਰੀਤੀ ਘਰੋਂ ਭੱਜ ਗਈ ਹੈ ਬਲਜੀਤ ਨੇ ਤੁਰੰਤ ਘਰ ਵਿੱਚ ਬਿਨਾਂ ਰੌਲਾ ਪਾਇਆ ਹੌਲੀ-ਹੌਲੀ ਸਭ ਨੂੰ ਜਗਾ ਦਿੱਤਾ ਤੇ ਕਿਹਾ ਪ੍ਰੀਤੀ ਘਰ ਵਿੱਚ ਨਹੀਂ ਹੈ ਪ੍ਰੀਤੀ ਨੂੰ ਹਨੇਰੇ ਵਿੱਚ ਇਕੱਲੀ ਖੜੀ ਦੇਖ ਖੁਸ਼ਵੰਤ ਸਿੰਘ ਨੇ ਪ੍ਰੀਤੀ ਤੇ ਵੱਟ ਕੇ ਚਪੇੜ ਮਾਰੇ ਇਕੋਦਮ ਸਾਰੇ ਪ੍ਰੀਤੀ ਨੂੰ ਟੁੱਟ ਕੇ ਪੈ ਗਏ। ਬਾਰੀ-ਬਾਰੀ ਸਭ ਨੇ ਪ੍ਰੀਤੀ ਨੂੰ ਝੜਕਣਾ ਸ਼ੁਰੂ ਕਰ ਦਿੱਤਾ ਅਤੇ ਉਹਦਾ ਹੱਥ ਪੱਕੜ ਵਾਪਸ ਕਰ ਲੈ ਕੇ ਚਲੇ ਗਏ। ਪ੍ਰੀਤੀ ਦੀ ਮਾਂ ਇਸ ਗੱਲ ਦਾ ਸ਼ੁਕਰ ਮਨਾਇਆ। ਰੱਬ ਦਾ ਧੰਨਵਾਦ ਕਰ ਰਹੀ ਸੀ ਕਿ ਸ਼ੁਕਰ ਹੈ ਹਲੇ ਕਿਸ ਨੇ ਦੇਖਿਆ ਨਹੀਂ। ਨਹੀਂ ਤਾਂ ਸੀ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹਿਣਾ ਸੀ। ਪ੍ਰੀਤੀ ਤਾਂ ਵੱਡਾ ਪ੍ਰਾ ਗੁੱਸੇ ਨਾਲ ਲਾਲ ਪੀਲਾ ਹੋ ਰਿਹਾ ਸੀ। ਉਸ ਨੇ ਕਾਫੀ ਵਾਰੀ ਪ੍ਰੀਤੀ ਤੋਂ ਮੁੰਡੇ ਬਾਰੇ ਪੁੱਛਿਆ। ਕਿ ਉਹਦਾ ਨਾਲ ਮੂੰਹ ਕਾਲ ਕਰਨ ਚੱਲੀ ਸੀ ਪਰੰਤੂ ਪ੍ਰੀਤੀ ਨੇ ਮੂੰਹ ਇੱਕ ਵਾਰ ਵੀ ਸ਼ਿੰਦੇ ਦਾ ਨਾਮ ਨਹੀਂ ਨਿਕਲਿਆ ਕਿਉਂਕਿ ਉਹ ਜਾਣਦੀ ਸੀ ਕਿ ਜੇਕਰ ਉਸਨੇ ਸ਼ਿੰਦੇ ਦਾ ਨਾਮ ਲਿਆ ਤਾਂ ਸਾਰੇ ਉਹਦੀ ਜਾਨ ਦੇ ਦੁਸ਼ਮਣ ਵੜ ਮੈਟਣਗੇ ਉਧਰ ਉਹਦੀ ਪੂਆ ਉਤੋਂ ਚੁੱਪ ਰਹੀ ਕਿਉਂਕਿ ਉਸ ਨੂੰ ਆਪਣੀ ਫਿਕਰ ਸੀ ਕਿ ਸਾਰੇ ਮੇਰੇ ਉੱਤੇ ਨਾ ਪੜਕ ਜਾਣ ਕਿ ਮੈਂ ਉਹਨਾਂ ਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਪ੍ਰੀਤੀ ਦੇ ਪਿਤਾ ਅਤੇ ਬਾਪੂ ਨੇ ਪ੍ਰੀਤੀ ਨੂੰ ਬਹੁਤ ਝਿੜਕਿਆ ਤੇ ਕੁੱਟਮਾਰ ਵੀ ਕੀਤੀ ਪਰੰਤੂ ਪ੍ਰੀਤੀ ਖામੋਸ਼ ਰਹੀ ਘਰ ਦਾ ਖੁਸ਼ੀ ਦਾ ਮਾਹੌਲ ਇੱਕੋ ਦਮ ਮੰਤਾਂ ਬਦਲ ਗਿਆ ਸੀ। ਪ੍ਰੀਤੀ ਦੀਆਂ ਅੱਖਾਂ ਵਿੱਚ ਉਸ ਸਮੇਂ ਨਾ ਹੰਝੂ ਸਨ ਤੇ ਨਾ ਹੀ ਉਸਨੇ ਇੱਕ ਵਾਰ ਆਪਣੀਆਂ ਪਲਕਾਂ ਨੂੰ ਜੱਪ ਗਿਆ। ਇਸ ਤਰ੍ਹਾਂ ਪ੍ਰੀਤੀ ਦੇ ਘਰ ਵਿੱਚ ਹੋਰ ਜ਼ਿਆਦਾ پابੰਦੀਆਂ ਲਗਾ ਦਿੱਤੀਆਂ ਗਈਆਂ। ਉਸ ਦਾ ਕਮਰੇ ਵਿੱਚੋਂ ਬਾਹਰ ਨਿਕਲਣਾ ਵੀ ਬੰਦ ਕਰ ਦਿੱਤਾ। ਰਾਣੋ ਕੋਲੋਂ ਵੀ ਫੋਨ ਖੋ ਲਿਆ ਗਿਆ ਅਤੇ ਉਸ ਨੂੰ ਵੀ ਪ੍ਰੀਤੀ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕੀਤੀ ਗਈ। ਪ੍ਰੀਤੀ ਦੇ ਉੱਤੇ ਦਿਨੋਂ ਦਿਨ ਛੜਕਾਂ ਦਾ ਕਹਿਰ ਵਧਦਾ ਹੀ ਗਿਆ। ਪਰ ਪ੍ਰੀਤੀ ਨੂੰ ਸਭ ਤੋਂ ਜ਼ਿਆਦਾ ਦੁੱਖ ਆਪਣੇ ਪਕੜੇ ਜਾਣੇ ਦੇ ਡਰ ਤੋਂ ਇਲਾਵਾ ਸ਼ਿੰਦੇ ਦੇ ਨਾ ਆਉਣ ਦਾ ਸੀ ਉਹ ਹਰ ਪਲ ਇਹੀ ਸੋਚਦੀ ਸੀ ਕਿ ਅਜੇਹਾ ਕੀ ਹੋ ਸਕਦਾ ਜੋ ਸ਼ਿੰਦਾ ਨਹੀਂ ਆ ਸਕਿਆ ਇਹ ਕਹਿ ਪ੍ਰੀਤੀ ਰੋਣਾ ਸ਼ੁਰੂ ਕਰ ਦਿੱਤੀ ਅੰਦਰ ਹੀ ਅੰਦਰ ਇਕੱਲੇ ਬੈਠਦਿਆਂ ਪ੍ਰੀਤੀ ਨੂੰ ਖੁੱਟਣ ਜਿਹੀ ਮਹਿਸੂਸ ਹੁੰਦੀ ਰਹਿੰਦੀ ਵਿਆਹ ਦੇ ਦਿਨ ਵੀ ਨੇੜੇ ਆਉਂਦੇ ਜਾ ਰਹੇ ਸਭ ਪ੍ਰੀਤੀ ਨੂੰ ਜਲਦੀ ਤੋਂ ਜਲਦੀ ਤੋੜ ਦੇਣਾ ਚਾਹੁੰਦੇ ਸਨ ਪਰ ਉਧਰ ਪ੍ਰੀਤੀ ਨੂੰ ਸ਼ਿੰਦੇ ਦੀ ਕੋਈ ਖਬਰ ਨਹੀਂ ਸੀ ਮਿਲ ਰਹੀ ਬਲਜੀਤ ਦੀ ਪੂਆ ਪ੍ਰੀਤੀ ਕੋਲ ਆ ਕੇ ਉਸ ਦੇ ਸਿਰ ਉੱਪਰ ਹੱਥ ਰੱਖ ਦਿਆਂ ਕਹਿਣ ਲੱਗੀ ਤੈਨੂੰ ਕਿਹਾ ਸੀ ਨਾ ਪੁੱਤ ਇਹਨਾਂ ਨਸ਼ੇੜੀਆਂ ਦਾ ਕੋਈ ਭਰੋਸਾ ਨਹੀਂ ਹੁੰਦਾ ਤੇ ਤੂੰ ਫਿਰ ਇਹੀ ਗਲਤੀ ਕਰ ਬੈਠੀ ਉਸ ਸਮੇਂ ਪੂਆ ਦੇ ਬੋਲ ਉਹਦੇ ਜਖਮਾਂ ਉੱਤੇ ਲੋਹ ਛੜਕਣ ਦਾ ਕੰਮ ਕਰ ਰਹੇ ਸੀ ਪ੍ਰੀਤੀ ਨੂੰ ਹਲੇ ਵੀ ਵਿਸ਼ਵਾਸ ਸੀ ਕਿ ਸ਼ਿੰਦਾ ਉਸ ਨੂੰ ਲੈਣ ਲਈ ਜ਼ਰੂਰ ਆਵੇਗਾ ਬਾਕੀ ਕਹਾਣੀ ਕੱਲ ਅਗਲੇ ਭਾਗ ਵਿੱਚ ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ ਕਮੈਂਟ ਬਾਕਸ ਜ਼ਰੂਰ ਦੱਸਣਾ ਇਹ ਕਹਾਣੀ ਨਿਸ਼ਾ ਵਰਮਾ ਜੀ ਵੱਲੋਂ ਲਿਖੀ ਗਈ ਹੈ ਬਹੁਤ ਹੀ ਸੋਹਣੀ ਕਹਾਣੀ ਹੈ ਤੁਸੀਂ ਅਗਲੇ ਭਾਗ ਦੀ ਇੰਤਜ਼ਾਰ ਜ਼ਰੂਰ ਕਰਨਾ ਜੀ